ਹਾਂਜੀ ਐਡਵੋਕੇਟ ਸਾਹਿਬ, ਅ, ਪਿਛਲੇ ਦਿਨੀ ਜਿਹੜਾ ਕਬੱਡੀ ਦਾ ਮੈਚ ਕਰਾਇਆ ਗਿਆ, ਉਸ ਦੇ ਨਾਲ ਹੀ ਫੁੱਟਬਾਲ ਦਾ ਪਹਿਲਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੋ ਰਿਹਾ ਤੇ ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਬੜੇ ਜੋਸ਼ ਦੇ ਨਾਲ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਨੂੰ ਬੜੀ ਖੁਸ਼ੀ ਆ ਵੀ ਸਾਡੇ ਪਿੰਡ ਵਿੱਚ ਬੜੇ ਲੰਮੇ ਸਮੇਂ ਤੋਂ ਬਾਅਦ ਰੌਣਕਾਂ ਲੱਗੀਆਂ। ਪਹਿਲਾਂ ਕਬੱਡੀ ਦਾ ਮੈਚ ਦੋ ਦਿਨ ਟੂਰਨਾਮੈਂਟ ਰਿਹਾ, ਸਾਰੇ ਪਿੰਡ ਨੇ ਰਲ ਕੇ ਉਹ ਕਰਵਾਇਆ। ਉਸ ਤੋਂ ਬਾਅਦ ਇਹ ਨਿੱਕੇ ਮੁੰਡਿਆਂ ਦੀ ਟੀਮ ਹੈ, ਇਹ ਖੇਡਦੇ ਸੀ, ਇਹਨਾਂ ਨੇ ਰਲ ਕੇ ਉਦਮ ਕੀਤਾ ਤੇ ਜਿੰਨਾ ਪਿੰਡ ਨੇ ਸਹਿਯੋਗ ਵੱਧ ਤੋਂ ਵੱਧ ਇਹਨਾਂ ਦੇ ਟੂਰਨਾਮੈਂਟ ਲਈ ਦਿੱਤਾ। ਔਰ ਇਸ ਤੋਂ ਬਾਅਦ ਖੁਸ਼ੀ ਦੀ ਗੱਲ ਇਹ ਵੀ ਕ੍ਰਿਕਟ ਦਾ ਟੂਰਨਾਮੈਂਟ ਵੀ ਅਗਲੀਆਂ ਅਗਲੇ ਮਹੀਨੇ ਉਹ ਵੀ ਆ ਰਿਹਾ ਤੇ ਸਾਨੂੰ ਬੜੇ ਮਾਣ ਵਾਲੀ ਗੱਲ ਆ, ਖੁਸ਼ੀ ਦੀ ਗੱਲ ਆ ਵੀ ਵੱਖ-ਵੱਖ ਦੂਰੋਂ ਪਿੰਡਾਂ ਦੀਆਂ ਟੀਮਾਂ, ਪਿੰਡਾਂ ਦੇ ਲੋਕ ਆ ਕੇ ਸਾਡੇ ਪਿੰਡ ਦੇ ਵਿੱਚ ਖੇਡ ਰਹੇ ਆ। ਸਾਡੇ ਬੱਚਿਆਂ ਦਾ ਉਤਸ਼ਾਹ ਵੀ ਵੱਧ ਰਿਹਾ ਔਰ ਸਾਡੇ ਪਿੰਡ ਦਾ ਨਾਂ ਵੀ ਹੋ ਰਿਹਾ ਤੇ ਅਸੀਂ ਇੱਕ ਚੰਗੀ ਸੇਧ ਦੇਣ ਵਾਲੇ ਪਾਸੇ ਜਾ ਰਹੇ ਹਾਂ ਇਸ ਟਾਈਮ।
ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੇ ਲੱਗੀ ਹੋਈ ਹੈ, ਇਸ ਤਰ੍ਹਾਂ ਦੇ ਜਿਹੜੇ ਅ, ਖੇਡ ਦੇ ਨਾਲ ਸੰਬੰਧਿਤ ਟੂਰਨਾਮੈਂਟ ਕਰਵਾਏ ਜਾਣੇ ਚਾਹੀਦੇ ਤਾਂ ਜੋ ਉਹਨਾਂ ਨੂੰ ਬਚਾਇਆ ਜਾ ਸਕੇ?
ਬਿਲਕੁਲ ਬਾਈ ਜੀ, ਤੇ ਪਰ ਇੱਕ ਇਹ 'ਚ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਵੀ ਇੱਥੇ ਦੇਖ ਕੇ, ਨੌਜਵਾਨ ਮੁੰਡਿਆਂ ਨੂੰ ਖੇਡਦਾ ਦੇਖ ਕੇ, ਮੈਂ ਆਪਦੇ ਪਿੰਡ ਦੌਰਾਨ ਦੌਰਾਨ ਵੀ ਜਦੋਂ ਵੇਖਿਆ, ਜਿਹੜੀਆਂ ਕਬੱਡੀ ਦੀਆਂ ਟੀਮਾਂ ਵੀ ਸੀਗੀਆਂ ਪੈਂਹਠ ਕਿਲੋ ਦੇ ਵਿੱਚ, ਬਵੰਜਾ ਕਿਲੋ ਦੇ ਵਿੱਚ, ਓਪਨ ਦੇ ਵਿੱਚ ਸਾਡੇ ਮੁੰਡੇ ਖੇਡਦੇ, ਔਰ ਇੱਥੇ ਵੀ ਸਾਡੇ ਪਿੰਡ ਦੀਆਂ ਤਿੰਨ ਤੋਂ ਚਾਰ ਟੀਮਾਂ ਖੇਡੀਆਂ ਵੀ ਬਹੁਤ ਮੁੰਡੇ ਆ ਖੇਡਣ ਵਾਲੇ, ਜੇ ਉਹਨਾਂ ਨੂੰ ਉਤਸ਼ਾਹ ਕੀਤਾ ਜਾਵੇ। ਤੇ ਰਹੀ ਗੱਲ ਜਿਹੜੀ ਨਸ਼ਿਆਂ ਦੀ, ਜੇ ਬੱਚੇ ਖੇਡਣਗੇ ਤਾਂ ਨਸ਼ਿਆਂ ਤੋਂ ਡੈਫੀਨਿਟਲੀ ਉਹ ਦੂਰ ਰਹਿਣਗੇ। ਤੇ ਸਾਡਾ ਇਹ ਉਦਮ ਆ ਤੇ ਅਸੀਂ ਇਹ ਕਹਿੰਦੇ ਆ ਵੀ ਪਿੰਡ ਬੇਸ਼ੱਕ ਵੱਡਾ ਨਹੀਂ ਤਾਂ ਕੋਈ ਛੋਟਾ ਟੂਰਨਾਮੈਂਟ ਹੀ ਆਰਗੇਨਾਈਜ਼ ਕੀਤਾ ਜਾਵੇ ਤਾਂ ਜੋ ਜਿਹੜੇ ਬੱਚੇ ਆ ਇਹਨਾਂ ਨੂੰ ਖੇਡਣ ਲਈ ਇਹ ਉਤਸ਼ਾਹਿਤ ਹੋਣ ਤੇ ਖੇਡਣ ਲਈ ਇਹਨਾਂ ਨੂੰ ਇੱਕ ਪਲੇਟਫਾਰਮ ਮਿਲ ਸਕੇ।
ਹਾਂਜੀ ਬ੍ਰਦਰ, ਕਿੰਨੀਆਂ ਟੀਮਾਂ ਤੇ ਕਿਹੜੇ ਕਿਹੜੇ ਨਾਮ ਵੰਡ ਰਹੇ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿੰਨੇ ਵੀ ਦੇਖ ਰਹੇ ਨੇ। ਤੇ ਇੱਥੇ ਵੀਰੇ ਅਠਾਈ ਟੀਮਾਂ ਐਂਟਰ ਹੋਈਆਂ ਸੀ, ਦੋ ਦਿਨਾਂ ਟੂਰਨਾਮੈਂਟ ਸੀਗਾ ਤੇ ਅਠਾਈ ਦੀਆਂ ਅਠਾਈ ਟੀਮਾਂ ਹੀ ਪਹੁੰਚੀਆਂ ਸਨ। ਬਹੁਤ ਸੋਹਣਾ ਟੂਰਨਾਮੈਂਟ ਚੱਲ ਰਿਹਾ ਹਲੇ ਵੀ ਤੇ ਅੱਜ ਫਾਈਨਲ ਹੈ ਤੇ ਫਾਈਨਲ ਵਿੱਚ ਮੇਰੇ ਹਿਸਾਬ ਨਾਲ ਸਿਰਫ ਦੋ ਟੀਮਾਂ ਜਾਣਗੀਆਂ ਤੇ ਚਾਰ ਟੀਮਾਂ ਹੀ ਪਿੱਛੇ ਆਪਣੇ ਕੋਲ ਰਹਿ ਗਈਆਂ ਤੇ ਅੱਜ ਦੇ ਥੋੜੇ ਸਮੇਂ ਦੇ ਮੈਚ ਰਹਿ ਗਏ ਨੇ। ਬਹੁਤ ਸੋਹਣੀਆਂ ਟੀਮਾਂ ਬਣ ਕੇ ਆਈਆਂ ਸੀਗੀਆਂ। ਦੋ ਹਜ਼ਾਰ ਤਿੰਨ ਵਾਲੇ ਸਾਰੇ ਬਰਥ ਦੇ ਪਲੇਅਰ ਸੀਗੇ, ਇੱਕ ਪਲੇਅਰ ਬਾਹਰੋਂ ਸੀ, ਸਿਰਫ ਕੀਪਰ ਖੇਡ ਸਕਦਾ ਸੀਗਾ। ਕਮੇਟੀ ਨੇ ਬਹੁਤ ਵਧੀਆ ਰੋਲ ਨਿਭਾਇਆ ਵੀਰੇ ਸਾਰਿਆਂ ਨੇ। ਸਾਡੇ ਵੱਡੇ ਭਰਾ ਕੁਲਦੀਪ ਸਿੰਘ ਐਡਵੋਕੇਟ, ਬਾਈ ਪ੍ਰਭ, ਬਾਈ ਜੱਗਾ ਮਾਨ ਤੇ ਮੇਰਾ ਛੋਟਾ ਵੀਰ ਰਾਜਪ੍ਰੀਤ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਕਿੰਦਾ ਮਾਨ ਤੇ ਮੇਰਾ ਵੀਰ ਸਾਹਿਲਜੋਤ ਸਿੱਧੂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਮੈਚ ਹੋਣਗੇ?
ਜੀ ਹਾਂ, ਅਗਲੇ ਸਾਲ ਵੀ ਹੋ ਸਕੇ ਤੇ ਇਹ ਤੋਂ ਵੱਡੇ ਪੱਧਰ ਤੇ ਕਰਾਵਾਂਗੇ ਅਗਲੇ ਸਾਲ ਮੈਚ। ਉਦੋਂ ਨੂੰ ਗਰਾਊਂਡ ਵੀ ਹੋਰ ਤਿਆਰ ਹੋ ਜਾਏਗਾ, ਵੱਡਾ ਗਰਾਊਂਡ ਹੋ ਸਕਦਾ ਹੈ ਤਿਆਰ ਹੋ ਜੇ, ਨਹੀਂ ਤਾਂ ਇਸੇ ਗਰਾਊਂਡ 'ਚ ਜ਼ਰੂਰ ਕਰਵਾਇਆ ਜਾਵੇਗਾ।
ਹਾਂਜੀ ਪ੍ਰਭੂ, ਤੁਸੀਂ ਫਿਟਨੈਸ ਕੋਚ ਹੋ ਤੇ ਤੁਹਾਡੇ ਪਿੰਡ ਦੇ ਨੌਜਵਾਨ ਗੇਮਾਂ ਦੇ ਨਾਲ ਦੱਸ ਰਹੇ ਨੇ ਕਿ ਬਾਕੀ ਜਿਹੜਾ ਪਿੰਡ ਰੌਂਤਾ ਬਾਕੀ ਪਿੰਡਾਂ ਤੋਂ ਵੱਖਰਾ, ਕੀ ਕਹਿਣਾ ਚਾਹੁੰਦੇ ਇਸ ਟੂਰਨਾਮੈਂਟ?
ਪਹਿਲਾਂ ਤਾਂ ਜੀ ਮੇਰੇ ਵੱਲੋਂ, ਪ੍ਰਭਜੋਤ ਸਿੰਘ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜਿਵੇਂ ਕਿ ਜੀ ਸਾਡੇ ਪਿੰਡ ਦੇ ਵਿੱਚ ਪਹਿਲਾਂ ਕਬੱਡੀ ਦਾ ਟੂਰਨਾਮੈਂਟ ਹੋਇਆ, ਉਸ ਦੇ ਵਿੱਚ ਜਿਵੇਂ ਕਿੰਦਾ ਕਬੱਡੀ ਖਿਡਾਰੀ ਅਤੇ ਫੁੱਟਬਾਲ ਦਾ ਵੀ ਬਹੁਤ ਵਧੀਆ ਖਿਡਾਰੀ ਹੈ। ਇਸ ਤਰ੍ਹਾਂ ਹੀ ਮਤਲਬ ਇਹਦਾ ਬ੍ਰਦਰ ਤਾਰੀ ਸਿੰਘ, ਉਹਨਾਂ ਨੇ ਮਤਲਬ ਫੁੱਟਬਾਲ ਦੇ ਵਿੱਚ ਵੀ ਬਹੁਤ ਵਧੀਆ ਨਾਮ ਬਣਾਇਆ ਅਤੇ ਕਬੱਡੀ ਦੇ ਵਿੱਚ ਵੀ। ਤੇ ਇਸ ਤਰ੍ਹਾਂ ਹੀ ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਕਬੱਡੀ ਦੇ ਵਿੱਚ ਬਹੁਤ ਵਧੀਆ ਨਾਮ ਬਣਾਇਆ। ਇਦਾਂ ਦੇ ਪਲੇਅਰ ਪਿੰਡ ਰੌਂਤੇ ਦੇ ਵਿੱਚੋਂ ਬਹੁਤ ਉੱਭਰ ਕੇ ਆ ਰਹੇ ਹਨ ਅਤੇ ਇਹ ਇਹੀ ਸਾਡਾ ਮੋਟਿਵ ਆ ਕਿ ਅਸੀਂ ਇਦਾਂ ਦੇ ਟੂਰਨਾਮੈਂਟ ਹੋਰ ਕਰਵਾਉਂਦੇ ਰਹੀਏ ਤੇ ਹੋਰ ਮਤਲਬ ਖਿਡਾਰੀ ਇਦਾਂ ਦੇ ਪੈਦਾ ਕਰੀਏ ਰੌਂਦੇ ਪਿੰਡ ਦੇ ਵਿੱਚੋਂ। ਬਹੁਤ ਬਹੁਤ ਧੰਨਵਾਦ ਜੀ।
ਇਹ ਡਾਕਟਰ ਸਾਹਿਬ, ਪਿੰਡ ਰੌਂਤਾ ਦੇ ਵਿੱਚ ਕ੍ਰਿਕਟ ਨੂੰ ਲੈ ਕੇ ਕਬੱਡੀ ਅਤੇ ਫੁੱਟਬਾਲ ਵੱਖ-ਵੱਖ ਤਰ੍ਹਾਂ ਦੇ ਟੂਰਨਾਮੈਂਟ ਕਰਵਾਏ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿੰਨੇ ਵੀ ਨੌਜਵਾਨ ਪਹਿਲਾਂ ਇੱਕ ਕਬੱਡੀ ਕੱਪ ਕਰਾ ਕੇ ਹਟੇ ਆ, ਉਹ ਵੀ ਨੌਜਵਾਨਾਂ ਨੂੰ ਇੱਕ ਬੜਾ ਉਤਸ਼ਾਹ ਦਿੱਤਾ ਖਿਡਾਰੀਆਂ ਨੂੰ, ਕਿਉਂਕਿ ਖਿਡਾਰੀ ਉਹੀ ਆ ਜਿਹੜਾ ਗਰਾਊਂਡ ਦੇ ਵਿੱਚ ਆ। ਤੇ ਅੱਜ ਦੇ ਟਾਈਮ ਇਹ ਹੋ ਗਿਆ ਸੀਗਾ ਵੀ ਕੁਛ ਕੁ ਵੇਖਦੇ ਸੀਗੇ ਵੀ ਗਰਾਊਂਡਾਂ ਚੋਂ ਬਾਹਰ ਹੋ ਗਏ ਸੀ, ਜਿਹੜੀ ਅੱਜ ਨਸ਼ਿਆਂ ਦੀ ਦਲਦਲ ਉਧਰ ਫਸੇ ਹੋਏ ਸੀਗੇ। ਤੇ ਸਾਡੇ ਪਿੰਡ ਦੇ ਮੈਂ ਉਹ ਨੌਜਵਾਨਾਂ ਦਾ ਜਿਨ੍ਹਾਂ ਨੇ ਕਬੱਡੀ ਕੱਪ ਕਰਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ ਉਚੇਚੇ ਤੌਰ ਤੇ। ਤੇ ਨਾਲ ਦੀ ਨਾਲ ਹੀ ਜਿਹੜਾ ਫੁੱਟਬਾਲ ਟੂਰਨਾਮੈਂਟ ਕਮੇਟੀ ਬਣੀ ਹੈ, ਜਿਹਦੇ ਵਿੱਚ ਸਾਡੇ ਛੋਟੇ ਵੀਰਾਂ ਨੇ ਬੜਾ ਕਹਿੰਦੇ ਹੁੰਦੇ ਆ ਵੀ ਇੱਕ ਕਦਮ ਚੁੱਕਿਆ ਵੀ ਨੌਜਵਾਨਾਂ ਨੂੰ ਗਰਾਊਂਡ ਦੇ ਵਿੱਚ ਲਿਆਉਣ ਦਾ, ਤੇ ਇਹਨਾਂ ਦਾ ਸਹਿਯੋਗ ਸਾਡੇ ਨਗਰ ਦੇ ਜਿੰਨੇ ਵੀ ਮੋਹਤਬਾਰ ਵੀਰਾਂ ਨੇ ਦਿੱਤਾ, ਐਨ ਆਰ ਆਈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਜਿੰਨੀ ਕਮੇਟੀ ਆ ਇਹ ਵਧਾਈ ਦੇ ਪਾਤਰ ਆ, ਕਿਉਂਕਿ ਕੱਲ੍ਹ ਤੋਂ ਲੈ ਕੇ ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ ਆ, ਬਿਨਾਂ ਰੌਲੇ ਤੋਂ, ਬਿਨਾਂ ਕਲੇਸ਼ ਤੋਂ ਇਹ ਟੂਰਨਾਮੈਂਟ ਹੋ ਰਿਹਾ। ਬਹੁਤ ਬਹੁਤ ਵਧਾਈ ਦੇ ਪਾਤਰ ਆ ਤੇ ਅੱਗੇ ਤੋਂ ਵੀ ਆਸ ਕਰਦੇ ਆ ਕਿ ਹੁਣ ਇਸ ਤੋਂ ਬਾਅਦ ਕ੍ਰਿਕਟ ਟੂਰਨਾਮੈਂਟ ਵੀ ਰੌਂਤੇ ਦੇ ਵਿੱਚ ਹੋ ਰਿਹਾ, ਉਹ ਵੀ ਸਾਡੇ ਹੀ ਨਗਰ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ ਕ੍ਰਿਕਟ ਦਾ ਟੂਰਨਾਮੈਂਟ ਨਹੀਂ ਸੀ ਹੋਇਆ। ਉਹਨਾਂ ਨੇ ਇੱਕ ਪੁਰਾਣੇ ਸਾਥੀਆਂ ਨੇ ਇੱਕ ਤਾਂ ਮਿਲਣੀ ਹੋ ਜਾਣੀ ਆ, ਇੱਕ ਦੁਬਾਰਾ ਉਤਸ਼ਾਹ ਆਉਣਾ। ਇਸੇ ਤਰ੍ਹਾਂ ਹੀ ਜੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਪ੍ਰੋਗਰਾਮ ਵਗੈਰਾ ਹੁੰਦੇ ਰਹਿਣਗੇ, ਸਾਡੇ ਨੌਜਵਾਨ ਆਪਦੇ ਸਰੀਰਾਂ ਦਾ ਧਿਆਨ ਰੱਖਣਗੇ, ਨਸ਼ਿਆਂ ਵਾਲੇ ਪਾਸੇ ਨਾ ਜਾਣਗੇ ਤੇ ਸਮਾਜ ਨੂੰ ਆਪਣੇ ਨੌਜਵਾਨਾਂ ਦੀ ਕਹਿੰਦੇ ਸਮਾਜ ਦੇ ਵਿੱਚ ਦੇਣ ਵੀ ਹੈਗੀ ਆ ਤੇ ਸਮਾਜ ਨੂੰ ਆਸ ਵੀ ਹੈਗੀ ਆ ਨੌਜਵਾਨਾਂ ਤੋਂ। ਆਉਣ ਵਾਲਾ ਜੇ ਜ਼ਿੰਦਗੀ ਦਾ ਪੜਾਅ ਵੇਖੀਏ, ਅੱਜ ਜੇ ਪੰਜਾਬ ਆ, ਪੰਜਾਬ ਨੂੰ ਬਚਾਉਣ ਦੇ ਲਈ ਨੌਜਵਾਨਾਂ ਨੇ ਅੱਗੇ ਆਉਣਾ ਤੇ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ। ਤੇ ਪਿੱਛੇ ਜੇ ਇੱਕ ਥੋੜੇ ਦਿਨ ਪਹਿਲਾਂ ਹੀ ਸਾਡੀ ਬਾਲੀ ਜਿੰਮ ਰੌਂਤਾ ਦੇ ਵਿੱਚ ਖੂਨਦਾਨ ਕੈਂਪ ਵੀ ਰੱਖਿਆ ਗਿਆ ਸੀਗਾ ਤੇ ਉਸ ਕੈਂਪ ਦੇ ਨਾਲ ਨਾਲ ਬੂਟੇ ਵੀ ਵੰਡੇ ਗਏ ਸੀ। ਸਤਾਰਾਂ ਤਰੀਕ ਨੂੰ ਉਹ ਪ੍ਰੋਗਰਾਮ ਹੋਇਆ ਸੀਗਾ ਤੇ ਉਸ ਦਿਨ ਵੀ ਆਪਾਂ ਇਹੀ ਕਿਹਾ ਸੀ ਵੀ ਸਰੀਰ ਦੇ ਨਾਲ ਨਾਲ ਆਪਾਂ ਕੁਦਰਤ ਨੂੰ ਵੀ ਸਾਂਭੀਏ, ਤੇ ਉਹ ਦੋਨੇ ਗੱਲਾਂ ਹੀ ਕੀਤੀਆਂ। ਖੂਨਦਾਨ ਕਰਨਾ ਸਰੀਰ ਵੀ ਬਣਿਆ, ਕਿਸੇ ਦੀ ਜ਼ਿੰਦਗੀ ਬਚਦੀ ਆ, ਨਾਲ ਦੇ ਨਾਲ ਹੀ ਕੁਦਰਤ ਨੂੰ ਸਾਂਭਣ ਵਾਲਾ ਕੰਮ ਵੀ ਉਹ ਜਿੰਮ ਵੱਲੋਂ ਕੀਤਾ ਗਿਆ, ਤਾਂ ਕਿ ਜਿਨ੍ਹਾਂ ਨੇ ਖੂਨਦਾਨ ਕੀਤਾ ਉਹਨਾਂ ਨੂੰ ਪੌਦੇ ਵੀ ਦਿੱਤੇ ਗਏ, ਪੌਦੇ ਲਗਾਓ। ਇਸੇ ਤਰ੍ਹਾਂ ਹੀ ਤੁਸੀਂ ਅੱਜ ਵੇਖ ਹੀ ਰਹੇ ਆ ਗਰਾਊਂਡ ਦੇ ਵਿੱਚ ਬੜੇ ਪਿੰਡਾਂ ਤੋਂ ਪਾਸੋਂ ਨੌਜਵਾਨ ਆਏ ਹੋਏ ਆ ਜਿਹੜੇ ਆਪਣੇ ਕਰਤੱਵ ਦਿਖਾ ਰਹੇ ਆ। ਸੋ ਇਹਨਾਂ ਸਾਰੇ ਵੀਰਾਂ ਦਾ, ਜਿੰਨੀ ਇਹ ਟੀਮ ਹੈ, ਵਧਾਈ ਦੇ ਪਾਤਰ ਆ। ਬਹੁਤ ਵਧੀਆ ਟੂਰਨਾਮੈਂਟ ਹੋਇਆ। ਅੱਗੇ ਤੋਂ ਵੀ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਟੂਰਨਾਮੈਂਟ ਪਿੰਡ ਦੇ ਵਿੱਚ ਹੁੰਦੇ ਰਹਿਣ ਤੇ ਨੌਜਵਾਨਾਂ ਨੂੰ ਉਤਸ਼ਾਹ ਮਿਲਦਾ ਰਹੇ। ਸਾਥ ਦੇਣ ਵਾਲਿਆਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਪਿੰਡ ਵਾਲੇ ਪਾਸੇ ਰੋਡਿਆਂ ਵਾਲੇ ਮੁੰਡੇ ਐ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਪਿੰਡ ਹੈ। ਪਰ ਇਧਰ ਦੇ ਪਾਸੇ ਲਾਓ ਸਾਹਮਣੇ ਕਮਾਲ, ਪਹਿਲੀ ਕਿੱਕ ਗੱਭਰੂ ਨੇ ਮਾਰ ਕੇ। ਲਾਓ ਸਾਹਮਣੇ ਇੱਕ ਪਾਸੇ ਸਾਹਿਲ ਜੋਤ ਨੇ ਕਿੱਕ ਮਾਰੀ ਹੈ, ਪਰ ਦੂਜੇ ਪਾਸੇ ਬੱਲੇ। ਉਧਰ ਅਰਸ਼ ਬਾਈ ਨੇ ਜਿਹੜੇ ਗਰਾਊਂਡ ਦੇ ਚੱਕਰ ਲਾਉਣੇ ਆ। ਹੁਣ ਸਵਾਦ ਵਾਲੇ ਵੀ ਨਹੀਂ, ਰੋਡਿਆਂ ਨੂੰ ਹਰਾਉਣ ਵਾਲੇ ਤੇ ਰੌਂਤੇ ਨੂੰ ਜਿਤਾਉਣ ਵਾਲੇ ਬਾਹਲੇ ਆ। ਲਓ ਗਿਆਰਾਂ ਨੰਬਰ ਕਿਹੜ ਦੇ ਵਿੱਚ ਕਿੰਦਾ ਮਾਨ, ਜੇ ਕਿੰਦਾ ਮਾਨ ਗੋਲ ਕਰਦਾ ਤਾਂ ਉਹਨਾਂ ਦੇ ਫਾਦਰ ਸਾਹਿਬ ਕੰਨੀਓ ਇਕਵੰਜਾ ਸੌ ਕਰ ਦਈਏ ਜੀ। ਇਕਵੰਜਾ ਸੌ, ਪੰਜ ਉਂਗਲਾਂ ਖੜੀਆਂ ਕਰ ਦਿੱਤੀਆਂ, ਇਕਵੰਜਾ ਸੌ ਹੋਵੇਗਾ, ਦੋ ਸੌ ਇੱਕ ਗੋਲ ਦਾ ਹੋਵੇਗਾ। ਲਾਓ ਸਾਹਮਣੇ ਏ ਬੱਲੇ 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 ਬੱਲੇ। ਮੇਸੀ ਸਿਆ ਫੜ ਤਿਆਰੀ ਕਰ ਤਿਆਰੀ, ਪਰ ਇਧਰ ਦੇ ਪਾਸੇ ਲਾਓ ਸਾਹਮਣੇ ਬੱਲੇ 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 ਬੱਲੇ। ਮੈਸੀ ਤਾਂ ਉਦੋਂ ਹੀ ਹੈ ਜਦੋਂ ਗੋਲ ਕਰੂਗਾ, ਕਿਹੜਾ ਤਾਂ ਮੈਸੀ ਹੈ ਜੀ।
ਸਹਿਲ ਸਿੱਧੂ ਤੇ ਉਹਦੇ ਭਰਾ ਨੇ ਇਕਹੱਤਰ ਸੌ ਰੁਪਇਆ ਲਾਤਾ।
ਕਿਆ ਬਾਤ ਹੈ, ਇਕਹੱਤਰ ਸੌ ਸਿੱਧੂ ਜੇ ਗੋਲ ਕਰਦਾ ਭਰਾ ਵੱਲੋਂ ਮੈਨ ਆਫ ਟੂਰਨਾਮੈਂਟ ਦਾ ਵਿਸ਼ੇਸ਼ ਮਾਨ ਸਨਮਾਨ ਜਿਹੜਾ ਇਕਵੰਜਾ ਸੌ ਦੀ ਰਾਸ਼ੀ ਦੇ ਨਾਲ ਕੀਤਾ ਜਾਣਾ ਹੈ। ਧੰਨਵਾਦ ਹੈ। ਪਰ ਸਾਹਮਣੇ ਲਾਓ ਜੁੜੀਏ ਮੈਂ ਦੇ ਨਾਲ ਰੋਟਿਆਂ ਵਾਲਾ ਕਿੱਕ ਲਾ ਰਿਹਾ ਮੇਰੇ ਵੀਰੋ। ਰੋਡੇ ਨਗਰ ਹੈ, ਜ਼ਿਲ੍ਹੇ ਮੋਗੇ ਦਾ ਮਸ਼ਹੂਰ ਨਗਰ ਹੈ। ਪਰ ਦੂਜੇ ਪਾਸੇ ਵੀ ਰੌਂਤੇ ਵਾਲੇ, ਇਹ ਬੱਲੇ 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 ਬੱਲੇ। ਸਿੱਧੂ ਪ੍ਰਭ ਰੌਂਤਾ, ਰਾਜਪ੍ਰੀਤ ਸਿੰਘ ਜੀ ਢਿੱਲੋਂ, ਅਰਸ਼ਦੀਪ ਸਿੰਘ ਜੋਤ, ਭੁਪਿੰਦਰ ਸਿੰਘ ਜੀ, ਬਲਤੇਜ ਸਿੰਘ ਜੀ ਢਿੱਲੋਂ, ਜਸਕਰਨ ਸਿੰਘ ਸਿੱਧੂ, ਹਰਪ੍ਰੀਤ ਸਿੰਘ ਜੀ ਮਾਨ, ਸਾਹਿਲ ਜੋਤ ਸਿੰਘ।
ਹੱਟੀ ਪੱਠੀ ਮੈਂ ਤੁਰੀ ਫਿਰਾਂ, ਨਿੱਤ ਦੁਕਾਨਾਂ ਤੇ ਮੱਲ ਲੱਗਦੇ, ਹੱਟੀ ਪੱਠੀ ਤੁਰੀ ਫਿਰਾਂ। ਉਹ ਕਹਿੰਦਾ ਗੱਲ ਸੁਣ ਲਾ ਜੱਟ ਦੁਕਾਨਦਾਰ ਦੀ, ਗੱਲ ਸੁਣ ਲਾ ਦੁਕਾਨਦਾਰ ਦੀ, ਕਰਾਤੀ ਹੋਵੇ ਥਾਣੇਦਾਰ ਦੀ। ਅੱਜ ਤਾਂ ਆਪਣੀ ਮੱਖੋ, ਅੱਜ ਤਾਂ ਆਪਣੀ ਮੱਖੋ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਆਪਣੇ ਅੱਖੋਂ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਇਮਾਨਦਾਰੀ ਵੀ ਹੁੰਦੀ, ਕੋਈ ਇਮਾਨਦਾਰੀ ਵੀ ਹੁੰਦੀ ਨਿੱਤ ਗਰਾਊਂਡਾਂ ਦੀ, ਇਮਾਨਦਾਰੀ ਵੀ ਹੁੰਦੀ ਨਿੱਤ ਗਰਾਊਂਡਾਂ ਦੀ।
ਵਾਹ ਬਈ ਵਾਹ, ਬਾਈ ਤਾੜੀਆਂ ਲਾ ਦਿਆ ਕਰੋ ਯਾਰ ਜੀਵਨ ਦੇ ਨਾਂ ਤੇ।
ਤਾੜੀਆਂ ਮਾਰਦੇ ਇੱਕ ਗਾਣਾ ਹੋਰ ਸੁਣ ਲਵੇ। ਜੇ ਗੋਲ ਵੱਜ ਗਿਆ ਤੇ ਲਲਕਾਰਾ ਵੱਡਾ ਸਾਰਾ ਮਾਰ ਦਿਓ ਜੀ।
ਬਾਈ ਭੁਪਿੰਦਰ ਫੇਰ ਮੂਹਰੇ ਆ ਗਿਆ, ਹੋਈ ਪਰੇ ਖੜਾ ਰਹਿ। ਕੀ ਇਹਦੇ ਨਹੀਂ ਵੱਜਦੀ
ਕਰ ਲਿਆ ਬਾਪੂ ਦੇਖੀ ਜਾਂਦਾ।
ਪਹਿਲਾਂ ਬੋਲ ਨੂੰ ਮੱਥਾ ਟੇਕਿਆ ਬਲੰਦਰ ਦੇ। ਏ ਆ ਭਾਈ ਵੀਰੇ ਪਿੱਛੇ ਤੇ ਲਾਈਵ ਤੋਂ ਆ ਨਹੀਂ ਰਿਹਾ, ਆਵਾਜ਼ ਮਾਰੀ ਆ। ਵਾਲੀਬਾਲ ਵਾਲੇ ਬਾਹਲੀਆਂ ਤਾੜੀਆਂ ਮਾਰਦੇ ਆ। ਲਓ ਫੇਰ
ਬਾਬਾ ਜੀਵਨ ਸਿੰਘ ਕਲਾ।
ਓਏ ਕੀ ਹੋ ਗਿਆ ਪਿੰਡ ਵਾਲਿਓ, ਢੇਰੀ ਢਾਲੇ, ਦਿਲ ਧੱਕ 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 ਕਰਦੇ ਆ। ਇਹ ਵਾਹ, ਕੀ ਬਾਤ ਹੈ। ਜੱਗੇ ਉਹ ਜਿਹੜਾ ਜਵਾਕ ਦਾ ਫਿਰਦਾ ਸੀ, ਉਹਦੇ ਲਲਕਾਰੇ ਨੇ ਕੰਮ ਕਰਾਇਆ। ਲੱਭੋ ਕਿੱਥੇ ਹੈ ਬਾਈ ਮੱਲੀ ਵੱਲੋਂ ਜਿਹੜਾ ਮਾਨ ਸਨਮਾਨ ਪੰਜ ਸੌ ਰੁਪਏ ਦਾ ਪੁੱਜਿਆ।
ਰੌਂਤਾ ਦਾ ਤਾਂ ਮੈਂ ਦਿਲੋਂ ਧੰਨਵਾਦੀ ਪਹਿਲਾਂ ਤੋਂ ਹੀ ਆ, ਕਿਉਂਕਿ ਪਹਿਲੇ ਗਾਣੇ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਆਪਣੇ ਗਾਣੇ ਨੂੰ। ਤੇ ਇੱਕ ਸੱਚੀਆਂ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਗਾ ਦੋ ਕੁ ਪੈਰੇ, ਉਹਦੀਆਂ ਲੈਣਾ ਚੰਦ ਸੁਣਾਉਣਾ ਤੁਹਾਨੂੰ। ਕਹਿੰਦਾ, ਹਰ ਚੀਜ਼ ਦੇ ਇੱਥੇ ਦੋ ਪਹਿਲੂ, ਕਿਹੜੇ ਤੇ ਕਰੂ ਯਕੀਨ ਬੰਦਾ? ਅੱਗੇ ਆਹੀ ਪਿਸਟਲ ਚੱਕਦਾ ਏ, ਦੇਵੇ ਨਾ ਬੰਦੇ ਨੂੰ ਜੀਣ ਬੰਦਾ। ਉੱਠਣ ਸਾਰ ਕੋਸ਼ਿਸ਼ਾਂ ਆਹੀ ਨੇ, ਇਹਦੀ ਕਿੱਦਾਂ ਲੱਤ ਨੂੰ ਖਿੱਚੀਏ ਓਏ, ਆਪਾਂ ਤੋਂ ਉੱਤੇ ਨਾ ਕਿਤੇ ਲੰਘ ਜਾਵੇ, ਛਿੱਟੇ ਮਾਰ ਛੇਤੀ ਦਿਲ ਜਿੱਤੀਏ ਓਏ। ਰੌਂਦੇ ਵਾਲਿਆ ਥੱਲੇ ਕਿਉਂ ਲੱਗੀਏ, ਢਾਲੀ ਵਾਲਾ ਥੱਲੇ ਕਿਉਂ ਲੱਗੀਏ, ਉਹਨੇ ਜਿੰਨੀ ਲਿਖਤੀ ਲਿਖਤੀ ਓਏ। ਅੱਧੀ ਇੱਧਰ ਆ ਤੇ ਅੱਧੀ ਉੱਧਰ ਆ, ਇਹ ਦੁਨੀਆ ਫਿਫਟੀ ਫਿਫਟੀ ਓਏ। ਅੱਧੀ ਇੱਧਰ ਆ ਤੇ ਅੱਧੀ ਉੱਧਰ ਆ, ਇਹ ਦੁਨੀਆ ਫਿਫਟੀ ਫਿਫਟੀ ਓਏ। ਬਹਿੰਦੀਆਂ ਹੁੰਦੀਆਂ ਕਿਸੇ ਨਾਲ ਲੀਰਾਂ ਤੇ ਖੜੇ ਕਿਸੇ ਨਾਲ ਹੁੰਦੇ ਆ, ਚਲਾਉਣ ਲਈ ਮੋਢਾ ਕਿਸੇ ਦਾ ਭਾਲਣ ਤੇ ਲੜੇ ਕਿਸੇ ਨਾਲ ਹੁੰਦੇ ਆ। ਫਿਰ ਮਾੜਾ ਹੀ ਖੜਦਾ ਮਾੜੇ ਨਾਲ, ਨੀ ਤਗੜੇ ਹੁੰਦੇ ਇੱਕ ਜਦੋਂ। ਸਭ ਤੋਂ ਔਖਾ ਜਰਨਾ ਆਹੀ ਆ, ਕੋਈ ਨਾਲ ਦਾ ਹੁੰਦਾ ਹਿੱਟ ਜਦੋਂ, ਕੋਈ ਨਾਲ ਦਾ ਹੁੰਦਾ ਹਿੱਟ ਜਦੋਂ। ਆਖਰ ਨੂੰ ਜਾਂਦੇ ਖਿਸਕ ਉਹ, ਆਖਰ ਨੂੰ ਜਾਂਦੇ ਖਿਸਕ ਉਹ, ਜੋ ਗੱਲਾਂ ਕਰਦੇ ਰਸਕੀ ਰਸਕੀ ਓਏ। ਅੱਧੀ ਇੱਧਰ ਆ ਤੇ ਅੱਧੀ ਉੱਧਰ ਆ, ਇਹ ਦੁਨੀਆ ਫਿਫਟੀ ਫਿਫਟੀ ਓਏ। ਅੱਧੀ ਇੱਧਰ ਆ ਤੇ ਅੱਧੀ ਉੱਧਰ ਆ, ਇਹ ਦੁਨੀਆ ਫਿਫਟੀ ਫਿਫਟੀ ਓਏ। Thank you.
ਇੱਧਰ ਬਾਈ ਸਾਡੇ ਬਹੁਤ ਹੀ ਪਿਆਰਯੋਗ Jvs time ਤੋਂ ਉਹਨਾਂ ਦਾ ਮਾਨ ਸਨਮਾਨ ਹੋਣ ਜਾ ਰਿਹਾ ਹੈ।
ਆਜੋ ਬਾਈ, ਮਾਨ ਸਨਮਾਨ ਤੋਂ ਲੈ ਜਾਓ।
ਬਹੁਤ ਬੜਾ ਧੰਨਵਾਦ ਹੈ। ਮੱਝ ਨੇ ਕੱਟੀ ਦਿੱਤੀ ਹੈ, ਸੁੱਖਾ ਮਾਨ ਹੈ ਮੇਰੇ ਵੀਰਿਓ। ਮੀਡੀਆ ਇੰਚਾਰਜ ਇੰਦਰ ਦੌਦਰ ਵਾਲਿਆਂ ਦੇ ਦਿਲ ਧੱਕ ਧੱਕ ਕਰਦੇ ਆ।